ਠੀਕ ਹੈ, ਇਸ ਲਈ ਇਹ ਉਦੇਸ਼ ਅਖਵਾਉਂਦੇ ਹਨ। ਵਿਧੇਯ ਕੀ ਹੁੰਦੇ ਨੇ? ਵਾਕ ਵਿੱਚ ਉਦੇਸ਼ ਬਾਰੇ ਜੋ ਬਿਆਨ ਕੀਤਾ ਗਿਆ ਹੈ, ਉਸ ਨੂੰ ਵਿਧੇਯ ਆਖਦੇ ਹਨ। ਜਿਵੇਂ ਪ੍ਰਿੰਸੀਪਲ ਸਾਹਿਬ ਜਮਾਤਾਂ ਦਾ ਨਿਰੀਖਣ ਕਰ ਰਹੇ ਹਨ। ਵਿਧੇਯ, ਜਮਾਤਾਂ ਦਾ ਨਿਰੀਖਣ, ਮਤਲਬ ਕਲਾਸਿਸ ਦਾ ਉਹ ਨਿਰੀਖਣ ਕਰ ਰਹੇ ਹਨ, ਨਿਰੀਖਣ ਕਰ ਰਹੇ ਹਨ। ਔਰ ਧੋਨੀ ਕ੍ਰਿਕਟ ਖੇਲ ਰਿਹਾ ਹੈ, ਇਹਦੇ ਵਿੱਚ ਕ੍ਰਿਕਟ ਖੇਲ ਰਿਹਾ, ਮਤਲਬ ਉਹ ਕੀ ਕੰਮ ਕਰ ਰਹੇ ਹਨ, ਕਿ ਇਹ ਵਿਧੇਯ ਹੈ। ਕੰਮ ਬਾਰੇ ਜਾਣਕਾਰੀ ਮਿਲ ਰਹੀ ਕਿ ਉਹਨਾਂ ਦਾ ਕੰਮ ਕੀ ਹੈ। ਅਮਿਤਾਭ ਬੱਚਨ ਕਬੱਡੀ ਦੀ ਕਮੈਂਟਰੀ ਕਰ ਰਿਹਾ ਹੈ। ਕਬੱਡੀ ਦੀ ਕਮੈਂਟਰੀ ਕਰਨਾ, ਇਹਦੇ 'ਚ ਕੰਮ ਦੱਸੇ ਗਏ ਨੇ। ਕਬੱਡੀ ਦੀ ਕਮੈਂਟਰੀ ਕਰਨਾ ਜਾਂ ਕ੍ਰਿਕਟ ਖੇਲਣਾ ਜਾਂ ਜਮਾਤਾਂ ਦਾ ਨਿਰੀਖਣ ਕਰਨਾ, ਇਹ ਕੰਮ ਦੱਸੇ ਗਏ ਨੇ ਉਹਨਾਂ ਬਾਰੇ। ਹੁਣ ਅਸੀਂ ਮਤਲਬ ਇਸ ਚੀਜ਼ ਦੀ ਪਹਿਚਾਣ ਕੀ ਹੈ ਕਿ ਪਹਿਲੇ ਵਾਲੇ ਸੈਂਟੈਂਸਾਂ 'ਚ ਵੀ ਅਸੀਂ ਇਹ ਕਰ ਰਹੇ ਸੀ ਕਿ ਗੁਰੂ ਜੀ ਭੋਜਨ ਖਾ ਰਹੇ ਹਨ, ਇਹਨਾਂ 'ਚ ਵੀ ਉਹੀ ਕੰਮ ਕਰ ਰਹੇ ਨੇ। ਅਤੇ ਮਤਲਬ ਉਦੇਸ਼ ਔਰ ਵਿਧੇਯ ਦੋਨੋਂ ਕੰਮ ਜ਼ਰੂਰੀ ਨੇ, ਹੈ ਨਾ? ਵਿਧੇਯ ਵੀ ਹੋਏ, ਉਦੇਸ਼ ਵੀ ਹੋਵੇ। ਕੋਈ ਇੱਦਾਂ ਨਹੀਂ ਹੋ ਸਕਦਾ ਕਿ ਪਾਣੀ ਦੀ ਟੰਕੀ ਭਰ ਰਹੀ ਹੈ, ਜਿਵੇਂ ਕਿ ਉਹਦੇ ਵਿੱਚ ਉਦੇਸ਼ ਨਹੀਂ ਹੈ, ਵਿਧੇਯ ਹੈ। ਠੀਕ ਹੈ, ਵਿਧੇਯ ਹੈ ਮੇਨ ਉਹਦੇ 'ਚ ਕਿ ਟੰਕੀ ਭਰ ਰਹੀ ਹੈ, ਕੋਈ ਕੰਮ ਹੋ ਰਿਹਾ। ਲੇਕਿਨ ਇਹ ਗੱਲ ਸੰਪੂਰਨ ਹੈ ਆਪਣੇ ਆਪ 'ਚ ਕਿ ਪਾਣੀ ਦੀ ਟੰਕੀ ਭਰ ਰਹੀ ਹੈ, ਲੇਕਿਨ ਆਪਣੇ ਆਪ ਨਹੀਂ ਭਰ ਰਹੀ ਨਾ, ਉਹ ਪਾਣੀ ਦੀ ਟੰਕੀ ਭਰ ਰਿਹਾ ਹੈ। ਠੀਕ ਹੈ, ਰਾਧਾ ਭਾਂਡੇ ਮਾਂਜ ਰਹੀ ਹੈ, ਉਹ ਝਾੜੂ ਲਗਾ ਰਹੀ ਹੈ, ਸੋਨੂ ਕਿਤਾਬ ਪੜ੍ਹ ਰਿਹਾ ਹੈ। ਅਤੇ ਇਹਨਾਂ ਵਿੱਚ ਇੱਕ ਕੰਮ ਕਰਨ ਵਾਲਾ ਹੈ ਔਰ ਕੰਮ ਹੋ ਰਿਹਾ ਹੈ ਅਤੇ ਵਾਕ ਸਾਨੂੰ ਸਪਸ਼ਟ ਹੈ। ਹੁਣ ਵਾਕਾਂ ਦੀ ਸ਼ੁੱਧੀ ਕੀ ਹੈ? ਸ਼ੁੱਧੀ ਦਾ ਮਤਲਬ ਹੁੰਦਾ ਕਿ ਜਦੋਂ ਅਸੀਂ ਸ਼ਬਦਾਂ ਨੂੰ ਤਰਕੀਬ ਨਾਲ ਨਹੀਂ ਲਗਾਉਂਦੇ, ਅੱਗੇ ਪਿੱਛੇ ਲਾਉਂਦੇ ਹਾਂ ਤਾਂ ਅਸ਼ੁੱਧ ਹੁੰਦੇ ਨੇ। ਜਦੋਂ ਅਸੀਂ ਇਹਨਾਂ ਨੂੰ ਬਿਲਕੁਲ ਸਹੀ ਤਰ੍ਹਾਂ ਲਗਾਉਂਦੇ ਹਾਂ ਕਿ ਪਹਿਲੇ ਕੀ ਆਏ, ਵਿੱਚ ਕੀ ਆਏ, ਫਿਰ ਵਿੱਚ ਕੰਮ ਆਏ, ਕਿਰਿਆ ਆਏ, ਪਹਿਲੇ ਕਰਤਾ ਆਏ, ਕਿਰਿਆ ਆਏ, ਫਿਰ ਆਪਣਾ ਉਸ ਤੋਂ ਬਾਅਦ ਵਾਕ ਦਾ ਅਖੀਰਲਾ ਹਿੱਸਾ ਲਗਾਉਂਦੇ ਹਾਂ ਅਸੀਂ, ਅਤੇ ਉਸ ਵਾਕ ਦਾ ਸ਼ੁੱਧ ਰੂਪ ਹੁੰਦਾ। ਜਦੋਂ ਸਾਨੂੰ ਉਹ ਵਾਕ ਪੂਰਾ ਦਾ ਪੂਰਾ ਸ਼ੁੱਧ ਸਮਝ ਆਉਂਦਾ ਔਰ ਬਣਦਾ। ਅਸੀਂ ਦੇਖਦੇ ਹਾਂ ਕੁਝ ਉਦਾਹਰਣ। ਤਰਤੀਬ ਸੰਬੰਧੀ ਨਿਯਮ। ਨਿਯਮ ਕੀ ਹੈ? ਵਾਕਾਂ ਵਿੱਚ ਸ਼ਬਦਾਂ ਨੂੰ ਖਾਸ ਨਿਸ਼ਚਿਤ ਤਰਕੀਬ ਅਨੁਸਾਰ ਜੋੜ ਕੇ ਲਿਖਿਆ ਜਾਂਦਾ ਹੈ। ਭਾਸ਼ਾ ਵਿੱਚ ਵਾਕ ਵਿੱਚ ਸਭ ਤੋਂ ਪਹਿਲਾਂ ਕਰਤਾ, ਫਿਰ ਕਰਮ ਅਤੇ ਅਖੀਰ ਵਿੱਚ ਕਿਰਿਆ ਆਉਂਦੀ ਹੈ। ਕਰਮ ਅਤੇ ਕਿਰਿਆ ਆਉਂਦੀ ਹੈ। ਹੇਠਾਂ ਦਿੱਤੇ ਵਾਕਾਂ ਵਿੱਚ ਵਾਕਾਂ ਨੂੰ ਤਰਤੀਬ ਵਿੱਚ ਲਿਖੇ ਦਰਸਾਇਆ ਗਿਆ ਹੈ। ਦੇਖੋ, ਰੋਟੀ ਮੈਂ ਖਾਂਦਾ ਹਾਂ, ਨਹੀਂ, ਹਮੇਸ਼ਾ ਪਹਿਲੇ ਮੇਨ ਆਉਂਦਾ ਕਰਤਾ, ਜੋ ਕਰਤਾ ਹੁੰਦਾ, ਜੋ ਕਰਨ ਵਾਲਾ ਹੁੰਦਾ, ਜੋ ਕੰਮ ਕਰਦਾ ਹੈ, ਜੋ ਕੋਈ ਵੀ ਕੰਮ ਕਰ ਰਿਹਾ, ਉਹ ਪਹਿਲੇ ਆਉਂਦਾ। ਅਤੇ ਮੈਂ ਰੋਟੀ ਖਾਂਦਾ ਹਾਂ, ਫਿਰ ਰੋਟੀ ਆਏਗੀ, ਜੋ ਕਰਮ ਹੈ ਜਿਹਦੇ ਉੱਤੇ।